ਜਲੰਧਰ ਦੇ ਰਹਿਣ ਵਾਲੇ ਰਚਿਤ ਅਗਰਵਾਲ ਨੇ ਜੇਈ ਮੇਨ ਦੇ ਵਿੱਚ ਟੌਪ ਕੀਤਾ ਹੈ। ਬੁੱਧਵਾਰ ਦੇਰ ਰਾਤ ਐਲਾਨੇ ਗਏ ਨਤੀਜਿਆਂ ਤੋਂ ਬਾਅਦ ਰਚਿਤ ਅਗਰਵਾਲ ਨੇ ਜੇਈ ਦੇ ਵਿੱਚ ਚੋਟੀ ਦੇ ਵਿੱਚ 100% ਨੰਬਰ ਲੈ ਕੇ ਆਪਣੇ ਮਾਪਿਓ ਦਾ ਨਾਮ ਵਧਾਇਆ। ਉਸ ਦਾ ਮੰਨਣਾ ਹੈ ਕਿ ਕਾਮਯਾਬ ਹੋਣ ਦੇ ਲਈ ਪ੍ਰੇਰਣਾ ਛੋਟੀਆਂ ਚੀਜ਼ਾਂ ਤੋਂ ਲੈਣੀ ਚਾਹੀਦੀ ਹੈ। ਰਚਿਤ ਨੇ ਕਿਹਾ ਕਿ ਪ੍ਰੀਖਿਆ ਦੀ ਤਿਆਰੀ ਕਰਦੇ ਸਮੇਂ ਉਸਨੇ ਪੂਰਾ ਧਿਆਨ ਦਿੱਤਾ ਤੇ ਉਸ ਦੇ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਜਿਵੇਂ ਕਿ ਇੰਸਟਾਗ੍ਰਾਮ, ਸਨੈਪਚੈਟ ਅਕਾਊਂਟ ਪੂਰੀ ਤਰ੍ਹਾਂ ਆਪਣੇ ਫੋਨ ਚੋਂ ਡਿਲੀਟ ਕਰ ਦਿੱਤੇ ਸਨ। ਰਚਿਤ ਨੇ ਕਿਹਾ ਉਸ ਦੀ ਇੰਜੀਨੀਅਰਿੰਗ ਨੂੰ ਅੱਗੇ ਵਧਾਉਣ ਦੇ ਲਈ ਕੋਈ ਯੋਜਨਾ ਨਹੀਂ ਸੀ ਤਾਂ ਉਸਨੇ 10ਵੀਂ ਜਮਾਤ ਤੱਕ ਜ਼ਿਆਦਾ ਅਧਿਐਨ ਨਹੀਂ ਕੀਤਾ ਸੀ। ਰਚਿਤ ਨੇ ਕਿਹਾ ਕਿ ਪ੍ਰੇਰਣਾ ਛੋਟੀਆਂ-ਛੋਟੀਆਂ ਗੱਲਾਂ ਤੋਂ ਲੈਣੀ ਪੈਂਦੀ ਹੈ, ਇਹ ਚੀਜ਼ਾਂ ਕੁਝ ਵੀ ਹੋ ਸਕਦੀਆਂ ਨੇ। ਰਚਿਤ ਦੇ ਮਾਤਾ-ਪਿਤਾ ਵੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ ਤੇ ਅਧਿਆਪਕਾਂ ਦੇ ਵੱਲੋਂ ਵੀ ਇਸ ਮੁੰਡੇ ਨੂੰ ਸ਼ਾਬਾਸ਼ੀ ਦਿੱਤੀ ਜਾ ਰਹੀ ਹੈ। ਤੁਸੀਂ ਵੀ ਵੇਖੋ ਕਿੰਜ ਇਸ ਨੌਜਵਾਨ ਦੇ ਵੱਲੋਂ ਆਪਣੇ ਮਾਪੇ ਦਾ ਨਾਮ ਰੌਸ਼ਨ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ। Bureau report, the air TV ਅਤੇ ਪੰਜਾਬ ਹਰਿਆਣਾ ਲਾਈਵ। ਹਾਂਜੀ, ਕੀ ਨਾਮ ਹੈ ਤੁਹਾਡਾ? ਜੇਈ ਦੇ ਵਿੱਚ ਤੁਸੀਂ ਟੌਪ ਕੀਤਾ ਹੈ, ਕਿਵੇਂ ਦੀ ਫੀਲਿੰਗ ਹੈ?
ਅੱਛਾ, ਮੇਰਾ ਨਾਮ ਰਚਿਤ ਅਗਰਵਾਲ ਹੈ ਅਤੇ ਬਹੁਤ ਵਧੀਆ ਫੀਲਿੰਗ ਹੈ। ਮੈਂ ਬਹੁਤ ਓਵਰਵੈਲਮਡ ਫੀਲ ਕਰਦਾ ਪਿਆ, ਬਹੁਤ ਚੰਗੀ ਫੀਲਿੰਗ ਹੈ।
ਚਰਨਜੀਤ, ਕਿਹੜੇ ਇੰਸਟੀਚਿਊਟ ਤੋਂ ਤੁਸੀਂ ਤਿਆਰੀ ਕੀਤੀ ਹੈ ਤੇ ਕਿਵੇਂ ਦਾ ਰਿਹਾ ਓਵਰਆਲ ਐਕਸਪੀਰੀਅੰਸ?
ਮੈਂ ਆਕਾਸ਼ ਇੰਸਟੀਚਿਊਟ ਜਲੰਧਰ ਤੋਂ ਤਿਆਰੀ ਕੀਤੀ ਹੈ, ਤਾਂ ਮੇਰਾ ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ। ਪ੍ਰੋਪਰ ਗਾਈਡੈਂਸ ਮਿਲੀ ਹੈ ਮੈਨੂੰ ਕਿ ਕੀ ਕੀ ਕਰਨਾ, ਕੀ ਕੀ ਨਹੀਂ ਕਰਨਾ, ਅਤੇ ਹਰ ਇੱਕ ਸਟੈਪ ਵਿੱਚ ਸਾਥ ਖੜ੍ਹੇ ਆ ਮੇਰੇ।
ਅੱਛਾ, ਕੋਈ ਵੀ ਕੰਮ ਕਰਦੇ ਹਾਂ ਤਾਂ ਫੋਕਸਡ ਰਹਿਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ। ਫੋਕਸਡ ਰਹਿਣ ਦੇ ਲਈ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਛੱਡਿਆ?
ਫੋਕਸ ਮਤਲਬ ਮੈਂ ਸਾਰੇ ਆਪਣੇ ਇੰਸਟਾਗ੍ਰਾਮ, ਸਨੈਪਚੈਟ ਵਗੈਰਾ ਤਾਂ ਡਿਲੀਟ ਕਰਤਾ, ਕਿਉਂਕਿ ਮੈਨੂੰ ਪਹਿਲਾਂ ਹੀ ਦਿਖ ਗਿਆ ਸੀ ਕਿ ਇਹਦੇ ਨਾਲ ਮੇਰਾ ਫੋਕਸ ਨਹੀਂ ਬਣਨਾ, ਅਤੇ ਬਸ ਮੈਡੀਟੇਸ਼ਨ ਕੀਤੀ, ਯੋਗਾ ਥੋੜ੍ਹਾ ਬਹੁਤਾ ਕੀਤਾ, ਤਾਂ ਉਹਦੇ ਨਾਲ ਫੋਕਸ ਡਿਵੈਲਪ ਹੋਇਆ ਮੇਰਾ।
ਕਿੰਨੇ ਪਰਸੈਂਟ ਮਾਰਕਸ ਆਏ ਨੇ ਤੁਹਾਡੇ?
ਮੇਰੇ 100 ਪਰਸੈਂਟਾਈਲ ਆਏ ਹੈ, 100 ਪਰਸੈਂਟਾਈਲ ਆਏ ਹੈ ਮੇਰੇ।
ਤੇ ਫੈਮਿਲੀ ਦੀ ਸਪੋਰਟ ਕਿਵੇਂ ਦੀ ਰਹੀ? ਸਭ ਤੋਂ ਜ਼ਿਆਦਾ ਸਪੋਰਟ ਕਿਹਨੇ ਕੀਤੀ ਤੁਹਾਨੂੰ?
ਸਭ ਤੋਂ ਜ਼ਿਆਦਾ ਸਪੋਰਟ ਮੇਰੇ ਪਾਪਾ ਅਤੇ ਮੰਮਾ ਨੇ ਕੀਤੀ ਹੈ, ਅਤੇ ਜੇ ਕੋਈ ਕਦੇ ਵੀ TV ਚੱਲਦਾ ਪਿਆ ਘਰ 'ਚ ਤਾਂ ਮੰਮਾ ਨੇ ਆ ਕੇ ਬੰਦ ਕਰ ਦੇਣਾ ਉਹਨੂੰ। ਕੁਛ ਵੀ ਉਹ ਕੋਈ ਵੀ ਡਿਸਟਰਬੈਂਸ, ਕਿਹੜੇ ਵੀ ਗੈਸਟ ਆ ਗਏ ਤਾਂ ਦੂਜੇ ਪਾਸੇ ਲੈ ਜਾਣਾ ਕਿ ਇੱਧਰ ਬੱਚਾ ਪੜ੍ਹਦਾ ਪਿਆ।
ਤੇ ਫਸਟ ਟਾਈਮ ਐਗਜ਼ਾਮ ਦਿੱਤਾ ਸੀ ਜੇਈ ਦਾ?
ਹਾਂ, ਇੱਕ ਅਟੈਂਪਟ ਜਨਵਰੀ 'ਚ ਦਿੱਤਾ ਤਾਂ ਹੁਣ ਇੱਕ ਅਟੈਂਪਟ ਅਪ੍ਰੈਲ 'ਚ ਹੋਇਆ।
ਤੇ ਹੋਰ ਵੀ ਜਿੰਨੇ ਸਟੂਡੈਂਟਸ ਦੇਖ ਰਹੇ ਨੇ ਜਿਨ੍ਹਾਂ ਨੇ ਜੇਈ ਦੀ ਪ੍ਰੈਪਰੇਸ਼ਨ ਕਰਨੀ ਹੈ, ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮੈਸੇਜ ਤਾਂ ਆਹੀ ਹੈ ਕਿ ਡਿਸਕੰਫਰਟ ਨੂੰ ਚੇਜ਼ ਕਰੋ ਤੁਸੀਂ, ਅਤੇ ਹਾਰਡ ਵਰਕ ਤੋਂ ਡਰਨਾ ਨਹੀਂ ਹੈ, ਹਾਰਡ ਵਰਕ ਕਰਨਾ ਅਤੇ ਆਪਣੇ ਲਈ ਵੀ ਟਾਈਮ ਕੱਢਣਾ ਵਿੱਚ। ਜੇ ਆਪਣੇ ਲਈ ਟਾਈਮ ਕੱਢੋਗੇ ਤਾਂ ਮਾਇੰਡ ਰਿਲੈਕਸ ਰਹੂਗਾ, ਤਾਂ ਪੇਪਰ ਵੀ ਚੰਗੀ ਤਰ੍ਹਾਂ ਜਾਣਾ ਤੁਹਾਡਾ।